ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀਜੀ ਕਹਿੰਦੇ ਆ ਜਿਹੜੇ ਐਕਸਐਮਐਲਏ ਨੇ ਬੱਸੀ ਪਠਾਣਾ ਤੋਂ ਤੇ ਕਾਂਗਰਸ ਦੇ ਜਿਹੜੇ ਕਹਿ ਲਓ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਅਸੀਂ ਉਹਨਾਂ ਦਾ ਸਵਾਗਤ ਕਰਦੇ ਆਂ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤੇਗੜ ਜ਼ਿਲ੍ਹੇ 'ਚ ਲੋਕ ਸਭਾ 'ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ ਕਿਉਂਕਿ ਇਕੱਲੇ ਨਹੀਂ ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ ਕਮੇਟੀਆਂ ਦੇ ਪ੍ਰਧਾਨ ਨੇ ਸਰਪੰਚ ਨੇ ਕਾਉਂਸਲਰ ਨੇ ਉਹਨਾਂ ਨੂੰ ਨਾਲ ਲੈ ਕੇ ਜੀਪੀਜੀ ਜਿਹੜੇ ਆ ਉਹ ਸ਼ਾਮਲ ਹੋਇਆ ਸੋ ਪੂਰੇ ਪੰਜਾਬ ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਉਹ ਵੱਧ ਰਿਹਾ ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕਪੱਖੀ ਜਿਹੜੇ ਫੈਸਲੇ ਲੈ ਰਹੀ ਹੈ ਲੋਕ ਪੰਜਾਬ ਦੇ ਗਰਾਊਂਡ ਤੇ ਕੁਛ ਨੇ ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ ਸੋ ਲਗਾਤਾਰ ਲੋਕਪੱਖੀ ਫੈਸਲੇ ਨੂੰ ਦੇਖਦੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ ਸੋ ਜੀਪੀਜੀ ਵੈਸੇ ਵੀ ਜਿਹੜੇ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨਾਲ ਮਿਲਣ ਦਾ ਤਰੀਕਾ ਜਿਹੜਾ ਇਹਨਾਂ ਦਾ ਲਹਿਜਾ ਉਹ ਪਹਿਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਆਲਾ ਸੀ ਸੋ ਅੱਜ ਇਹ ਆਏ ਨੇ ਸਾਨੂੰ ਬਹੁਤ ਖੁਸ਼ੀ ਆ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱग्गा ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਆ ਮੈਂ ਹੁਣ ਜੀਪੀਜੀ ਜੀ ਸਰ ਜੀ ਸਰ ਚੱਜਾ ਵੀ ਹੈ ਕਿ ਤੁਸੀਂ ਵੀ ਸੰਗਰੂਰ ਤੋਂ ਕੈਂਡੀਡੇਟ ਹੋ ਰਹੇ ਹੋ ਦੇਖੋ ਇਹ ਪਤਾ ਨਹੀਂ ਚਰਚਾ ਜਿਹੜੀਆਂ ਨੇ ਉਹ মিডিਆ ਕੋਲੇ ਜਾਦਾ ਪਤਾ ਨਹੀਂ ਪੀਏਸੀ ਦੀ ਮੀਟਿੰਗ ਤੋਂ ਵੀ ਪਹਿਲਾਂ ਆ ਜਾਂਦੀਆਂ ਨਿਗੀਆਂ ਹੁਣ ਦੇਖੋ ਹਜੇ ਪਾਰਟੀ ਦੀ ਜਿਹੜੀ ਟਿਕ ਟਕੀ ਨੇ ਕਿੱਥੋਂ ਲੜਨੀ ਹੈ ਕੌਣ ਕੈਂਡੀਡੇਟ ਹੋਊਗਾ ਕਿਉਂਕਿ ਇਦੋਂ ਬਾਅਦ ਮੈਨੂੰ ਪਤਾ ਤੁਸੀਂ ਜੀਪੀਜੀ ਦਾ ਵੀ ਪੁੱਛਣਾ ਸੋ ਇਹ ਸਾਰਾ ਨਾ ਜਿਹੜੀ ਪੀਏਸੀ ਦੀ ਕਮੇਟੀ ਜਿਹੜੀ ਹੈ ਉਹ ਡਿਸਾਈਡ ਜਿਹੜੀ ਹੈ ਉਹ ਕਰਦੀ ਹੈ ਕਿ ਕੌਣ ਇਲੈਕਸ਼ਨ ਲੜੂਗਾ ਕਿੱਥੋਂ ਲੜੂਗਾ ਤੋ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਅੱਜ ਤੋਂ ਜੀਪੀਜੀਬੀ ਸਿਪਾਹੀ ਨੇ ਜਿੱਥੇ ਵੀ ਪਹਿਲਾਂ ਪਾਰਟੀ ਨੇ ਡਿਊਟੀ ਲਾਈ ਹੈਗੀ ਉੱਥੇ ਅਸੀਂ ਇਮਾਨਦਾਰੀ ਨਾਲ ਸਾਰੀ ਡਿਊਟੀ ਨਿਭਾਉਣੇ ਆ ਤੇ ਉਹ ਨਾਲ ਸਮੇਂ ਚ ਵੀ ਨਿਭਾਵਾਂਗੇ ਪਰ ਇਹ ਫੈਸਲਾ ਜਿਹੜਾ ਸਾਡੀ ਜਿਹੜੀ ਲੀਡਰਸ਼ਿਪ ਹੈ ਭਗਵੰਤ ਮਾਨ ਜੀ ਜਾਂ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਪੀਏਸੀ ਕਮੇਟੀ ਨੇ ਕਰਨਾ ਉਸ ਤੋਂ ਬਾਅਦ ਹੀ ਜਿਹੜਾ ਕੁਝ ਕਿਹਾ ਜਾ ਸਕਦਾ ਜੀ ਜੀ ਵੀ ਇੱਕ ਸੈਸ ਹੋ ਗਿਆ ਹੈ ਰਾਮ ਨਰਾਮ ਰਾਮ ਨਰਾਮ ਛੱਡਣ ਦੀ ਵਜ੍ਹਾ ਕੀ ਸੀ ਕਾਂਗਰਸ ਛੱਡਣ ਦੀ ਮੇਨ ਵਜ੍ਹਾ ਹੈ ਕਿ ਉੱਥੇ ਡਿਸਪਲਿਨ ਨਹੀਂ ਸੀਗਾ ਤੁਸੀਂ ਦੇਖਿਆ ਪਿਛਲੇ ਮਤਲਬ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ ਉਹ ਵੀ ਆਪਣਾ ਪਰਿਵਾਰ ਹੀ ਦੇਖਦੇ ਨੇ ਪਰ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਨੁਕਤਾ ਤੀਨੀ ਨਹੀਂ ਕਰੇਗਾ ਕਿਸੇ ਗਵਰਨਮੈਂਟ ਦੀ ਪਰ ਮੈਨੂੰ ਭਗਵੰਤ ਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ ਕਿ ਲੀਡਰ ਇਮਾਨਦਾਰ ਹੈ ਜੀ ਟੀਮ ਇਮਾਨਦਾਰੀ ਦੀ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ ਅੱਜ ਦੀ ਪਾਰਟੀ ਚੇਂਜ ਕਰ ਰਹੇ ਆਂ ਪਾਰਟੀ ਜੁਆਇਨ ਕਰ ਰਹੇ ਆਂ ਇਹ ਵਾਕਈ ਲੋਕਾਂ ਦਾ ਜਿਹੜਾ ਹੈਗਾ ਪਿਆਰ ਅੱਜ ਗਰਾਸ ਰੂਟ ਤੇ ਲੋਕੀ ਕਿਹਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰਦੇ ਭਗਵੰਤ ਮਾਨ ਦੀ ਗੱਲ ਕਰ ਰਹੇ ਕਿਉਂਕਿ ਜਿਹੜੇ ਮੰਤਰੀ ਨੇ ਅੱਜ ਇਹ ਹਸਾਬ ਖੜੇ ਆ ਇਹ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ ਜਿਹੜੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ ਕਹਿੰਦੇ ਫਤੇਗੜ ਤੋਂ ਤੁਸੀਂ ਕੈਂਡੀਡੇਟ ਹੋਵੋਗੇ ਤਿਆਰੀ ਕਰ ਸਕਦੇ ਇਹ ਤਾਂ ਹਾਈ ਕਮਾਂਡ ਦਾ ਹੀ ਇਹ ਹਸਾਬ ਇਹ ਮੀਰ ਜੀ ਖੜੇ ਨੇ ਤੇ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਆ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਜੱਨੀ ਸਾਹਿਬ ਨਾਲ ਖਾਸਾ ਪਿਆਰ ਸੀ ਤੁਹਾਡਾ ਉਹਨਾਂ ਬਾਰੇ ਕੁਝ ਕਿ ਕੋਈ ਉਹ ਪਤਾ ਗੱਲ ਕੀ ਮੈਂ ਤਾਂ ਪਾਰਟੀੋਂ ਛੱਡਦੀ ਵੀ ਤੂੰ ਭਾਈ ਆਪ ਹੀ ਸੰਭਲ ਠੀਕ ਹੈ ਨਾ ਕਿਉਂਕਿ ਇਹ ਜਿਹੜੀ ਗੱਲ ਕਰਦਾ ਜਿਹੜੀ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਕਿਉਂਕਿ ਰੋਕਿਆ ਨਹੀਂ ਜਾ ਸਕਦਾ ਜਿਹਦਾ ਇਸ ਲੈਵਲ ਦੇ ਬੰਦੇ ਪਾਰਟੀ ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ ਤਾ ਉਹ ਪਾਰ ਦੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਅੱਜ ਸਰ ਸੁਣਵਾਈ ਵੀ ਕੋਈ ਨਹੀਂ ਹੈਗੀ ਦਾ ਮਤਲਬ ਤੁਸੀਂ ਇਹਨਾਂ ਰੋਲਾ ਪਾਇਆ ਸੁਣਵਾਈ ਵੀ ਕੋਈ ਹੈ ਨਹੀਂ ਕੋਈ ਨਹੀਂ ਨਹੀਂ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹਿਮਨ ਰੋਹਲ ਗਾਂਧੀ ਨੂੰ ਵੀ ਕਿਹਾ ਸੀ ਮੈਂ ਦੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਤੀ ਦਿੱਤੀ ਸੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਲਾਂਣ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਿਲਾਫ ਬੰਦੇ ਖੜੇ ਕਰਦੇ ਆ ਤੇ ਹੁਣ ਵੀ ਜਦੋਂ ਉਹ ਬਣੇ ਨੇ ਸਾਡੇ ਸਾਡੇ ਹਲਕਿਆਂ 'ਚ ਦੁਬਾਰੇ ਫੇਰ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕਰਤੀਆਂ ਤਾਂ ਹੀ ਅੱਜ ਜਦ ਸਾਨੂੰ ਇਹ ਸਟੈਪ ਲੈਣਾ ਪਿਆ ਕਿਉਂਕਿ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਹੈ ਕਿਉਂਕਿ ਮੈਂ ਗਰਾਸ ਰੂਟ ਤੇ ਜਾਣਾ ਹਰ ਘਟੋ ਕਰਛੇ ਪਿੰਡਾਂ 'ਚ ਮੈਂ ਜਾਣਾ ਪੰਜ ਤੇ ਛੇ ਪਿੰਡਾਂ ਜਾਣਾ ਤੇ ਹਰ ਪਾਸੇ ਜਿਹੜੇ ਗਰੀਬ ਹੈ ਉਹ ਖੁਸ਼ ਹੈ ਇਸ ਗਵਰਨਮੈਂਟ ਤੋਂ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੂੰ ਤਾਂ ਆਪ ਲੜਦਾ ਹੀ ਰਹਿੰਦੇ ਸਾਰੇ ਲੀਡਰ ਵੀ ਕਹਿੰਦੇ ਤੂੰ ਲਾਫਜ਼ ਲੜਦੇ ਰਹਿੰਦੇ ਵੀ ਕਾਂਗਰਸ ਕੀ ਕਰੂਗੀ ਇਹ ਜੀ ਠੀਕ ਠੀਕ ਹਾਂ ਤੇ ਬਿਲਕੁਲ ਤੁਸੀਂ ਦੇਖੋ ਮਾਈਕਨ ਕਰਾ ਮਾਈਕਨ ਕਰਾ ਫਰਦੋਸ ਗੁਰਪ੍ਰੀਤ ਸਿੰਘ ਜੀ ਪੀ ਨੇ ਕਿਹਾ ਕਿ ਆ ਕੇ ਕਿ ਪਾਰਟੀ ਦੇ ਵਿੱਚ ਅਨੁਸ਼ਾਸਨ ਹਿੰਦਤਾ ਹੈ ਗੁਰਪ੍ਰੀਤ ਜੀ ਪੀ ਨੇ ਆਖਿਆ ਗੁਰਪ੍ਰੀਤ ਜੀ ਪੀ ਨੇ ਆਖਿਆ ਕਿ ਪਾਰਟੀ ਦੇ ਵਿੱਚ ਡਿਸਪਲਿਨ ਦੀ ਕਮੀ ਹੈ ਹਾਂਜੀ ਕਮੀ ਹੈ ਅਨੁਸ਼ਾਸਨਹੀਣਤਾ ਹੈ ਇਸੇ ਕਰਕੇ ਪਾਰਟੀ ਛੱਡੀ ਹੈ ਤੇ ਮੈਨੂੰ ਭਗਵੰਤ ਮਾਨ ਦਾ ਕੰਮ ਪਸੰਦ ਆਇਆ ਮੁੱਖ ਮੰਤਰੀ ਦਾ ਕੰਮ ਪਸੰਦ ਆਇਆ ਤੇ ਇਸ ਕਰਕੇ ਮੈਂ ਆਪ ਦਾ ਪੱਲਾ ਫੜਨ ਜਾ ਰਿਹਾ ਹਾਂ ਮੀਤ ਇੱਥੇ ਇਸ ਦੌਰਾਨ ਮੰਤਰੀ ਮੀਥੀਅਰ ਨੇ ਵੀ ਕਿਹਾ ਮੰਤਰੀ ਮੀਥੀਅਰ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਗੁਰਪ੍ਰੀਤ ਸਿੰਘ ਜੀਪੀ ਦੇ ਕੰਮਾਂ ਤੋਂ ਖੁਸ਼ ਹਾਂ ਗੁਰਪ੍ਰੀਤ ਸਿੰਘ ਜੀਪੀ ਦੀ ਇਮੇਜ ਇੱਕ ਆਮ ਆਦਮੀ ਪਾਰਟੀ ਦੇ ਕਿਸੇ ਵੀ ਆਗੂ ਦੀ ਹੁੰਦੀ ਉਹਦਾ ਦੀ ਇਮਜ ਇਸ ਕਰਕੇ ਅਸੀਂ ਖੁਸ਼ ਹਾਂ ਕਿ ਪਾਰਟੀ ਦੇ ਵਿੱਚ ਜੁਆਇਨ ਕਰਨ ਵਾਲੇ ਤਾਂ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਦਾ ਪੱਲਾ ਛੱਡ ਕੇ ਹੁਣ ਸਿੱਧੇ ਤੌਰ ਤੇ ਆਵਾ ਦੀ ਪਾਰਟੀ ਦਾ ਪੱਲਾ ਫੜ ਲਿਆ ਤੇ ਮੀਤ ਪ੍ਰਧਾਨ ਮੰਤਰੀ ਮੌਜੂਦ ਰਹੇ ਤੇ ਪਾਰਟੀ ਦੇ ਵਿੱਚ ਉਹਨਾਂ ਦਾ ਸਵਾਗਤ ਵੀ ਕੀਤਾ